6 June ਨੂੰ ਅੰਮ੍ਰਿਤਸਰ ਸ਼ਹਿਰ ਜਿਹੜਾ ਬੰਦ ਰਹੇਗਾ। ਦਲ ਖਾਲਸਾ ਇਹ ਸੱਦਾ ਪਿਛਲੇ ਲੰਬੇ ਸਮੇਂ ਤੋਂ ਦਿੰਦਾ ਆ ਰਿਹਾ। ਇਹ ਸੱਦਾ ਅਸੀਂ ਦਿੰਦੇ ਹਾਂ ਜਿਹੜਾ ਜੂਨ 1984 ਦੇ ਵਿੱਚ ਭਾਰਤੀ ਸਟੇਟ ਵੱਲੋਂ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਗਿਆ ਸੀ, ਉਸ ਹਮਲੇ ਦੀ ਯਾਦ ਵਿੱਚ ਅੰਮ੍ਰਿਤਸਰ ਸ਼ਹਿਰ ਦਾ ਬੰਦ ਦਾ ਜਿਹੜਾ ਸੱਦਾ ਆ, ਉਹ ਦਿੱਤਾ ਜਾਂਦਾ ਹੈ। ਸੋ ਇਸ ਵਾਰ ਵੀ ਅਸੀਂ 5 ਤਰੀਕ ਸ਼ਾਮ ਨੂੰ 5 ਵਜੇ ਘੱਲੂਘਾਰਾ ਯਾਦਗਾਰੀ ਮਾਰਚ ਕਰਾਂਗੇ ਅੰਮ੍ਰਿਤਸਰ ਦੇ ਵਿੱਚ, ਔਰ ਉੱਥੇ 6 ਤਰੀਕ ਨੂੰ ਅੰਮ੍ਰਿਤਸਰ ਸ਼ਹਿਰ ਨੂੰ ਬੰਦ ਦਾ ਸੱਦਾ ਦਿੱਤਾ ਗਿਆ। ਇਸ ਬੰਦ ਦੇ ਸੱਦੇ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਆਵਾਜਾਈ ਨਹੀਂ ਰੋਕੀ ਜਾਏਗੀ, ਕਿਸੇ ਵੀ ਤਰ੍ਹਾਂ ਦੀਆਂ ਮੈਡੀਕਲ ਸਹੂਲਤਾਂ ਜਿਹੜੀਆਂ ਆ ਉਹ ਬੰਦ ਨਹੀਂ ਕੀਤੀਆਂ ਜਾਣਗੀਆਂ। ਜਿੰਨੇ ਵੀ ਕਾਰੋਬਾਰੀ ਅਦਾਰੇ ਨੇ, ਚਾਹੇ ਉਹ ਸਰਕਾਰੀ ਨੇ, ਚਾਹੇ ਪ੍ਰਾਈਵੇਟ ਨੇ, ਬੈਂਕਾਂ ਨੇ, ਸਕੂਲ ਕਾਲਜਸ ਨੇ ਜਾਂ ਆਮ ਦੁਕਾਨਾਂ ਨੇ, ਉਹ ਬੰਦ ਰਹਿਣਗੀਆਂ। ਪਰ ਕਿਸੇ ਵੀ ਤਰ੍ਹਾਂ ਦੀ ਐਮਰਜੈਂਸੀ ਸੇਵਾਵਾਂ ਵਾਲੀਆਂ ਜਿਹੜੀਆਂ ਦੁਕਾਨਾਂ ਨੇ, ਚਾਹੇ ਉਹ ਮੈਡੀਕਲ ਸਟੋਰਸ ਹੋਣ, ਹੌਸਪੀਟਲਸ ਹੋਣ, ਆਵਾਜਾਈ ਹੋਵੇ, ਉਹ ਆਮ ਦੀ ਤਰ੍ਹਾਂ ਚੱਲਦੀ ਰਹੇਗੀ।
ਤੇ ਸਰ, ਕਈ ਲੋਕ ਕਹਿੰਦੇ ਨੇ ਕਿ ਜ਼ਬਰਦਸਤੀ ਕੀਤਾ ਜਾ ਰਿਹਾ।
ਕਿਸੇ ਨਾਲ ਜ਼ਬਰਦਸਤੀ ਨਹੀਂ ਹੁੰਦਾ। 6 June ਨੂੰ ਤੁਸੀਂ ਵੀ ਇੱਥੇ ਹੋਣਾ, ਅਸੀਂ ਵੀ ਇੱਥੇ ਹੋਣਾ। ਅਸੀਂ ਪੂਰਾ ਇੱਕ ਹਫ਼ਤਾ ਆਪਣੇ ਦੁਕਾਨਦਾਰਾਂ ਦੇ ਕੋਲ ਅਪੀਲ ਕਰਨ ਜਾਣਾ ਹੈ, ਉਹਨਾਂ ਨੂੰ ਆਪਣਾ ਮੈਸੇਜ ਦੇਣ ਜਾਣਾ ਕਿ ਉਹ ਬੰਦ ਰੱਖਣ। ਔਰ 6 June ਨੂੰ ਹਰ ਅੰਮ੍ਰਿਤਸਰ ਵਾਸੀ ਆਪਣੀ ਮਰਜ਼ੀ ਦੇ ਨਾਲ ਦੁਕਾਨਾਂ ਬੰਦ ਰੱਖ ਕੇ ਸਾਡੀ ਇਸ ਪੀੜਾ ਦੇ ਵਿੱਚ ਸ਼ਾਮਲ ਹੁੰਦਾ ਹੈ। ਸੋ ਇਹਦੇ ਲਈ ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਉਹ ਸਾਡਾ ਸਹਿਯੋਗ ਦਿੰਦੇ ਆਏ ਨੇ।
ਕਿਹੜੇ ਕਿਹੜੇ ਭਾਈਚਾਰੇ ਸਾਥ ਦਿੰਦੇ?
ਸਾਰਾ ਹੀ ਭਾਈਚਾਰਾ ਸਾਥ ਦਿੰਦਾ। ਖਾਸ ਤੌਰ ਦੇ ਉੱਤੇ ਬਹੁਤਾਤ ਜਿਹੜੀਆਂ ਸਾਡੇ ਦੁਕਾਨ ਜਾਂ ਅਦਾਰੇ ਨੇ, ਉਹ ਹਿੰਦੂ ਭਾਈਚਾਰੇ ਕੋਲ ਨੇ, ਪਰ ਜਿਸ ਤਰੀਕੇ ਦੇ ਨਾਲ ਉਹ ਵੀ ਇਸ ਬੰਦ ਦੇ ਸਹਿਯੋਗ ਦਿੰਦੇ ਨੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਔਰ ਇਹ ਉਮੀਦ ਲਵਾਉਂਦੇ ਹਾਂ ਕਿ ਅੱਗੇ ਤੋਂ ਵੀ ਉਹ ਸਾਡਾ ਐਵੇਂ ਸਾਥ ਦੇਣਗੇ।
40 ਵਰ੍ਹੇ ਹੋ ਗਏ ਨੇ, ਕੀ ਕਹਿਣਾ ਚਾਹੁੰਦੇ?
ਇਹ ਪੀੜ ਅੱਜ ਵੀ ਸੱਜਰੀ ਆ ਤੇ ਇਹ ਚਾਹੇ 400 ਸਾਲ ਤੇ ਚਾਹੇ 4000 ਸਾਲ ਬੀਤ ਜਾਣ, ਇਹ ਪੀੜ ਐਵੇਂ ਸੱਜਰੀ ਰਹੇਗੀ। ਭਾਰਤ ਵੱਲੋਂ ਦਿੱਤੇ ਗਏ ਜ਼ਖਮ ਅਸੀਂ ਹਮੇਸ਼ਾ ਯਾਦ ਰੱਖਾਂਗੇ। ਸੌਰੀ?
ਜਿਹੜਾ 6 June ਦਾ ਸਮਾਗਮ ਹੈ, ਇਲੈਕਸ਼ਨ ਦੇ ਵੀ ਸਮਾਗਮ, ਉਹਦੇ ਬਾਰੇ ਕੀ ਕਹੋਗੇ?
ਨਹੀਂ, ਇਲੈਕਸ਼ਨਾਂ ਕੱਲ੍ਹ ਹੋਣੀਆਂ, ਲੰਘ ਜਾਣੀਆਂ ਨੇ। 4 ਨੂੰ ਜਿਹੜੇ ਜਿੱਤਣੇ ਨੇ, ਉਹਨਾਂ ਨੂੰ ਅਸੀਂ ਜ਼ਰੂਰ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਤੁਸੀਂ ਜਿੱਤ ਕੇ ਆਉਣਾ ਆ, ਆਪਣੀ ਖੁਸ਼ੀ ਜਿਹੜੀ ਆ 2 ਦਿਨ ਸਾਂਭ ਕੇ ਰੱਖਿਓ। ਦਰਬਾਰ ਸਾਹਿਬ ਖੁਸ਼ੀ ਮਨਾਉਣ ਘੱਟੋ ਘੱਟ 5 ਤੇ 6 ਤਰੀਕ ਵਾਲੇ ਦਿਨ ਨਾ ਆਉਣ। ਨਾਰਮਲ ਰੂਟੀਨ ਦੇ ਵਿੱਚ ਕਿਸੇ ਨੇ ਆਉਣਾ ਹੈ ਤਾਂ ਮੋਸਟ welcome ਹੈ, ਆਉਣ। ਘੱਲੂਘਾਰਿਆਂ ਦੀ ਯਾਦ ਦੇ ਵਿੱਚ ਕਿਸੇ ਨੇ ਆਉਣਾ ਤਾਂ ਜੀ ਸਦਕੇ ਆਵੇ, ਪਰ ਕੋਈ ਐਮਪੀ ਜਿੱਤਣ ਦੀ ਖੁਸ਼ੀ ਦੇ ਵਿੱਚ ਦਰਬਾਰ ਸਾਹਿਬ 5 ਤੇ 6 ਤਰੀਕ ਨੂੰ ਨਾ ਆਵੇ। ਇਹ ਸਾਡੇ ਜ਼ਖਮਾਂ ਤੇ ਲੂਣ ਛਿੜਕਣ ਵਾਲਾ ਕੰਮ ਹੋਏਗਾ।
6 June ਦੇ ਵਿੱਚ ਕੀ ਸਮਾਗਮ, ਲੋਕਾਂ ਨੂੰ ਕੀ ਅਪੀਲ ਕਰਦੇ?
6 June ਨੂੰ ਜਿੱਥੇ ਅਕਾਲ ਤਖਤ ਸਾਹਿਬ ਦੇ ਉੱਤੇ ਸਮੂਹਕ ਕੌਮੀ ਰੂਪ ਦੇ ਵਿੱਚ ਅਰਦਾਸ ਸਮਾਗਮ ਹੁੰਦੇ ਨੇ, ਉਸੇ ਤੌਰ ਦੇ ਉੱਤੇ ਅਲੱਗ-ਅਲੱਗ ਪਿੰਡਾਂ ਸ਼ਹਿਰਾਂ ਦੇ ਵਿੱਚ ਵੀ ਇਹ ਘੱਲੂਘਾਰਾ ਯਾਦਗਾਰੀ ਪ੍ਰੋਗਰਾਮ ਜਿਹੜੇ ਉਲੀਕੇ ਜਾਂਦੇ ਨੇ। ਸੋ ਅਸੀਂ ਕੌਮ ਨੂੰ ਅਪੀਲ ਕਰਦੇ ਹਾਂ ਕਿ 6 ਤਰੀਕ ਨੂੰ ਸਵੇਰੇ 7 ਵਜੇ ਅਕਾਲ ਤਖਤ ਸਾਹਿਬ ਦੇ ਉੱਤੇ ਜ਼ਰੂਰ ਇਕੱਤਰ ਹੋਣ ਔਰ ਇਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਜਾ ਸਕੇ।
ਇਸ ਦਿਨ ਕੋਈ ਖਾਸ ਸਮਾਗਮ ਵੀ ਰੱਖਿਆ ਗਿਆ?
ਅਰਦਾਸ ਤੋਂ ਖਾਸ ਸਿੱਖ ਵਾਸਤੇ ਕੀ ਆ? 5 ਤਰੀਕ ਦੀ ਸ਼ਾਮ ਨੂੰ ਦਲ ਖਾਲਸਾ ਵੱਲੋਂ ਘੱਲੂਘਾਰਾ ਯਾਦਗਾਰੀ ਮਾਰਚ, 5 ਤਰੀਕ ਦੀ ਸ਼ਾਮ ਨੂੰ ਸ਼ਾਮ 5 ਵਜੇ ਬੁਰਜ ਅਕਾਲੀ ਫੂਲਾ ਸਿੰਘ ਤੋਂ ਸ਼ੁਰੂ ਹੋ ਕੇ ਦਰਬਾਰ ਸਾਹਿਬ ਤੱਕ ਇਹ ਮਾਰਚ ਜਿਹੜਾ ਹੈ ਕੀਤਾ ਜਾਏਗਾ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਕਿ 6 June ਦੀ ਪੀੜਾ ਰੱਖਣ ਆਪਣੇ ਮਨ ਤੇ?
ਬਿਲਕੁਲ ਰੱਖਣ, ਘਰਾਂ 'ਚ ਏਸੀਆਂ 'ਚ ਨਾ ਸੌਣ, ਆਪੋ ਆਪਣੇ ਜਿਹੜੇ ਨੇੜਲੇ ਤੁਹਾਡੇ ਗੁਰੂ ਘਰ ਨੇ ਉੱਥੇ ਜਾਣ। ਜੇ ਕੋਈ ਮੰਦਰ ਨੂੰ ਮੰਨਦਾ ਮੰਦਰ ਜਾਵੇ, ਮਸੀਤੇ ਮੰਨਦਾ ਮਸੀਤੇ ਜਾਵੇ, ਪਰ ਸਾਡੇ ਇਹਨਾਂ ਸ਼ਹੀਦਾਂ ਨੂੰ ਯਾਦ ਜ਼ਰੂਰ ਰੱਖੇ। ਅਸੀਂ ਇਹ ਛੁੱਟੀ ਕੋਈ ਪਿਕਨਿਕ ਮਨਾਉਣ ਵਾਸਤੇ ਨਹੀਂ ਦੇ ਰਹੇ ਬੰਦ, ਅਸੀਂ ਆਪਣੇ ਲੋਕਾਂ ਤੱਕ ਸੁਨੇਹਾ ਦੇਣ ਦੇ ਲਈ ਆ ਔਰ ਇਸ ਗੱਲ ਦੇ ਲਈ ਆ ਕਿ ਤੁਸੀਂ ਘਰਾਂ ਚੋਂ ਨਿਕਲ ਕੇ ਜਿਹੜੇ ਇਹ ਸ਼ਹੀਦੀ ਸਥਾਨ ਨੇ ਉੱਥੇ ਆ ਕੇ ਨਤਮਸਤਕ ਹੋਵੋ, ਇਸ ਕਰਕੇ ਬੰਦ ਦਾ ਸੱਦਾ ਹੈ।
ਤਾਂ ਇਹਦੇ ਅਰਦਾਸ ਸਮਾਗਮ ਕਿੰਨੇ ਵਜੇ ਕੀਤੀ ਜਾਏਗੀ ਸਰ?
ਅਰਦਾਸ ਸਮਾਗਮ ਅਕਾਲ ਤਖਤ ਸਾਹਿਬ ਦੇ ਉੱਤੇ ਸਵੇਰੇ 7 ਵਜੇ 6 ਤਰੀਕ ਨੂੰ ਜਿਹੜਾ ਵਾਪਰ ਹੁੰਦਾ ਹੈ।